ਜੈ ਮਸਤਾਂ ਦੀ ਸੰਗਤ ਜੀ। Darbar Bapu Lal Badshah Ji 786 channel ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਆਸ ਕਰਦੇ ਹਾਂ ਬਾਪੂ ਜੀ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਸਾਡੀ ਵੀਡੀਓ ਦਾ ਵਿਸ਼ਾ ਹੈ ਕਿ ਵੀਰਵਾਰ ਵਾਲੇ ਪਵਿੱਤਰ ਦਿਨ ਅਸੀਂ ਕਿਵੇਂ ਪੀਰਾਂ ਦੀ ਸੇਵਾ ਕਰੀਏ ਕਿ ਸਾਡੇ ਸਾਰੇ ਵਿਗੜੇ ਕੰਮ ਬਣਨ ਲੱਗ ਜਾਣ ਅਤੇ ਪੀਰਾਂ ਦੀ ਸਾਡੇ ਉੱਪਰ ਕਿਰਪਾ ਹੋ ਜਾਵੇ। ਸੰਗਤ ਜੀ, ਵੀਰਵਾਰ ਪੀਰਾਂ ਦਾ ਖਾਸ ਦਿਨ ਮੰਨਿਆ ਗਿਆ ਹੈ। ਤੁਸੀਂ ਵੀ ਪੀਰਾਂ ਨੂੰ ਮੰਨਦੇ ਹੋਵੋਗੇ ਜਾਂ ਘਰ ਵਿੱਚ ਉਹਨਾਂ ਦੇ ਚਿਰਾਗ ਜਾਂ ਧੂਪ ਬੱਤੀ ਜ਼ਰੂਰ ਲਾਉਂਦੇ ਹੋਵੋਗੇ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਪੀਰਾਂ ਤੋਂ ਕਿਰਪਾ ਪ੍ਰਾਪਤ ਕਰਨ ਦਾ ਤਰੀਕਾ ਦੱਸਾਂਗੇ, ਜਿਸ ਨੂੰ ਕਰਨ ਨਾਲ ਤੁਹਾਨੂੰ ਜ਼ਰੂਰ ਕਾਮਯਾਬੀ ਮਿਲੇਗੀ। ਸੋ ਸੰਗਤ ਜੀ, ਹੁਣ ਗੱਲ ਕਰਦੇ ਹਾਂ ਅਸੀਂ ਵੀਰਵਾਰ ਦੇ ਦਿਨ ਕਿਹੜਾ ਖਾਸ ਕੰਮ ਕਰਨਾ ਹੈ ਜਿਸ ਨਾਲ ਸਾਡੇ ਸਾਰੇ ਕੰਮ ਬਣਨ ਲੱਗ ਜਾਣ, ਚਾਹੇ ਉਹ ਕੰਮ ਨੌਕਰੀ, ਰੋਜ਼ਗਾਰ ਜਾਂ ਬਾਹਰਲੇ ਦੇਸ਼ ਜਾਣ ਨਾਲ ਸੰਬੰਧਿਤ ਹੋਵੇ, ਚਾਹੇ ਪੈਸੇ ਨਾਲ ਸੰਬੰਧਿਤ ਹੋਵੇ, ਜਾਂ ਤੁਸੀਂ ਨਵਾਂ ਘਰ ਬਣਾਉਣਾ ਹੈ, ਨਵੀਂ ਕਾਰ ਜਾਂ ਕੋਈ ਸਾਧਨ ਖਰੀਦਣਾ ਹੈ, ਭਾਵ ਕਿ ਕੋਈ ਵੀ ਜਾਇਜ਼ ਮੰਗ ਜੋ ਵੀ ਤੁਹਾਡੀ ਪੂਰੀ ਨਾ ਹੋਈ ਹੋਵੇ, ਪੀਰ ਤੁਹਾਡੀ ਉਹ ਮੰਗ ਅੱਲ੍ਹਾ ਦੀ ਦਰਗਾਹ ਤੋਂ ਪੂਰੀ ਕਰਵਾ ਸਕਦੇ ਨੇ। ਬਸ ਸੰਗਤ ਜੀ, ਤੁਸੀਂ ਕੁਝ ਗੱਲਾਂ ਦਾ ਖਾਸ ਧਿਆਨ ਰੱਖਣਾ ਹੈ ਅਤੇ ਵੀਰਵਾਰ ਦੇ ਦਿਨ ਇਹ ਕੰਮ ਕਰਨਾ ਹੈ। ਸੰਗਤ ਜੀ, ਅਗਰ ਤੁਹਾਡਾ ਪੀਰਾਂ ਵਿੱਚ ਵਿਸ਼ਵਾਸ ਹੈ, ਪੂਰੀ ਸ਼ਰਧਾ ਨਾਲ ਤੁਸੀਂ ਪੀਰਾਂ ਨੂੰ ਮੰਨਦੇ ਹੋ, ਤਾਂ ਤੁਹਾਨੂੰ ਸ਼ਰਾਬ, ਮੀਟ, ਆਂਡਾ ਅਤੇ ਹੋਰ ਬੁਰੇ ਕੰਮਾਂ ਤੋਂ ਪੱਕੀ ਤੌਬਾ ਕਰਨੀ ਪਵੇਗੀ। ਇਹ ਪੀਰਾਂ ਦੇ ਭਗਤਾਂ ਦੇ ਲਈ ਬਹੁਤ ਜ਼ਰੂਰੀ ਚੀਜ਼ ਹੈ। ਜੇਕਰ ਤੁਸੀਂ ਪੀਰਾਂ ਦੀ ਕਿਰਪਾ ਲੈਣੀ ਹੈ ਤਾਂ ਉਸ ਦੇ ਕਾਬਿਲ ਵੀ ਤੁਹਾਨੂੰ ਬਣਨਾ ਪਵੇਗਾ। ਕਈ ਵਾਰ ਸਾਡਾ ਭਾਂਡਾ ਛੋਟਾ ਹੁੰਦਾ ਹੈ ਅਤੇ ਅਸੀਂ ਪੀਰਾਂ ਤੋਂ ਚੀਜ਼ਾਂ ਵੱਡੀਆਂ ਮੰਗਦੇ ਰਹਿੰਦੇ ਹਾਂ, ਜੋ ਸਾਨੂੰ ਇਸੇ ਕਰਕੇ ਮਿਲਦਾ ਵੀ ਨਹੀਂ। ਇਸ ਲਈ ਸਭ ਤੋਂ ਪਹਿਲੀ ਗੱਲ ਇਹੀ ਹੈ ਕਿ ਤੁਸੀਂ ਹਰ ਇੱਕ ਬੁਰੇ ਕੰਮ ਤੋਂ ਤੌਬਾ ਕਰਨੀ ਹੈ। ਹੁਣ ਗੱਲ ਕਰਦੇ ਹਾਂ ਕਿ ਵੀਰਵਾਰ ਵਾਲੇ ਦਿਨ ਤੁਸੀਂ ਕਿਹੜਾ ਕੰਮ ਕਰਨਾ ਹੈ। ਸੰਗਤ ਜੀ, ਤੁਸੀਂ ਵੀਰਵਾਰ ਵਾਲੇ ਦਿਨ ਪਾਕ ਸਾਫ਼ ਹੋ ਕੇ ਪੀਰਾਂ ਅੱਗੇ ਜਾਣਾ ਹੈ। ਜੇਕਰ ਘਰ ਵਿੱਚ ਚਿਰਾਗ ਲੱਗਦੇ ਨੇ ਤਾਂ ਤੁਸੀਂ ਇਹ ਕੰਮ ਘਰੇ ਵੀ ਕਰ ਸਕਦੇ ਹੋ। ਜੇਕਰ ਤੁਸੀਂ ਦਰਗਾਹ 'ਤੇ ਜਾਂ ਦਰਬਾਰ ਜਾਂਦੇ ਹੋ ਤਾਂ ਤੁਸੀਂ ਉੱਥੇ ਜਾ ਕੇ ਵੀਰਵਾਰ ਵਾਲੇ ਦਿਨ 7 ਗੁਲਾਬ ਦੇ ਫੁੱਲ ਲੈ ਕੇ ਜਾਣੇ ਨੇ ਅਤੇ ਥੋੜ੍ਹਾ ਜਿਹਾ ਮਿੱਠਾ ਪ੍ਰਸ਼ਾਦ ਨਾਲ ਲੈ ਕੇ ਜਾਣਾ ਹੈ।
ਅਤੇ ਦਰਬਾਰ ਜਾ ਕੇ ਤੁਸੀਂ ਪੀਰਾਂ ਅੱਗੇ ਚੜ੍ਹਾ ਦੇਣਾ ਹੈ। ਗੁਲਾਬ ਦੇ ਫੁੱਲ ਤੁਸੀਂ ਤਾਜ਼ੇ ਲੈ ਕੇ ਜਾਣੇ ਨੇ ਅਤੇ ਕੋਸ਼ਿਸ਼ ਕਰਨੀ ਹੈ ਲਾਲ ਰੰਗ ਵਾਲੇ ਗੁਲਾਬ ਦੇ ਫੁੱਲ ਹੀ ਲੈ ਕੇ ਜਾਓ। ਫੁੱਲ ਸਾਫ਼ ਅਤੇ ਸੁੱਚੇ ਪਾਣੀ ਨਾਲ ਧੋ ਕੇ ਪੀਰਾਂ ਅੱਗੇ ਮੱਥਾ ਟੇਕ ਦੇਣਾ ਹੈ ਅਤੇ ਬੈਠ ਕੇ 10-15 ਮਿੰਟ ਪੀਰਾਂ ਨੂੰ ਯਾਦ ਕਰਨਾ ਹੈ ਅਤੇ ਉਹਨਾਂ ਅੱਗੇ ਦੁਆ ਫਰਿਆਦ ਕਰਨੀ ਹੈ। ਤੁਹਾਡਾ ਜੋ ਵੀ ਕੰਮ ਅੜਿਆ ਹੋਇਆ ਹੈ, ਜੋ ਵੀ ਪਰੇਸ਼ਾਨੀ ਹੈ, ਉਹ ਪੀਰ ਅੱਲ੍ਹਾ ਦੇ ਕਰਮ ਨਾਲ ਹੱਲ ਕਰਾ ਦੇਣ। ਇਹ ਕੰਮ ਤੁਸੀਂ ਵੀਰਵਾਰ ਨੂੰ ਹੀ ਕਰਨਾ ਹੈ। ਤੁਸੀਂ ਇਹ ਕੰਮ ਕਰਕੇ ਵੇਖੋ, ਤੁਹਾਨੂੰ ਚਮਤਕਾਰ ਆਪਣੇ ਆਪ ਦਿਖਾਈ ਦੇਵੇਗਾ। ਸੰਗਤ ਜੀ, ਆਸ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਜਾਣ ਤੋਂ ਪਹਿਲਾਂ ਦਰਬਾਰ ਦਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦੇਣਾ। ਵੀਡੀਓ ਨੂੰ ਵੱਧ ਤੋਂ ਵੱਧ ਹੋਰ ਭਗਤਾਂ ਤੱਕ ਵੀ ਸ਼ੇਅਰ ਕਰਿਆ ਕਰੋ। ਜੈ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ, ਜੈ baba murad shah ਜੀ, ਜੈ ਪੀਰਾਂ ਦੀ। ਹੱਕ ਮੁਰਸ਼ਿਦ, ਸੱਚ ਮੁਰਸ਼ਿਦ।